Ekta Lehar ਦੀ ਟੀਮ ਇਸ ਵਕਤ ਦੇਵੀ ਤਲਾਬ ਮੰਦਰ ਦੇਵੀ ਤਲਾਬ ਮੰਦਰ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਅੰਦਰ ਮੰਦਰਾਂ ਨੂੰ ਬਹੁਤ ਸੋਹਣਾ ਸਜਾਇਆ ਗਿਆ ਵਾ। ਜਨਮ ਅਸ਼ਟਮੀ ਦਾ ਸ਼ੁਭ ਮੌਕਾ ਵਾ। ਅੰਦਰ ਬਹੁਤ ਸਾਰੇ ਮੰਦਰ ਨੇ, ਹਰੇਕ ਮੰਦਰ ਦੇ ਤੁਹਾਨੂੰ ਲੈ ਚੱਲਾਂਗੇ ਔਰ ਦਰਸ਼ਨ ਕਰਾਵਾਂਗੇ। ਆਓ। ਤਸਵੀਰਾਂ ਏਕਤਾ ਲਹਿਰ ਤੇ ਨਕੋਦਰ ਦੇ ਜਗਦੰਬੇ ਧਾਮ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਜਨਮ ਅਸ਼ਟਮੀ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਆ। ਔਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ, ਇੱਥੇ ਬੱਚਿਆਂ ਦੇ ਲਈ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ ਔਰ ਬੱਚੇ ਖੂਬ ਮਸਤੀ ਕਰ ਰਹੇ ਨੇ। ਕਰਨ ਵੀ ਕਿਉਂ ਨਾ, ਕਿਉਂਕਿ ਅੱਜ ਸ਼੍ਰੀ ਭਗ- ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਆ, ਜਨਮ ਦਿਨ ਆ। ਜਨਮ ਦਿਨ ਦੇ ਮੌਕੇ ਤੇ ਬੱਚਿਆਂ ਦੇ ਲਈ ਬਹੁਤ ਸੋਹਣਾ ਪੰਡਾਲ ਇੱਥੇ ਬਣਾਇਆ ਗਿਆ ਵਾ। ਉਧਰ ਦੇ ਸ਼੍ਰੀ ਜਗਦੰਬੇ ਧਾਮ ਦੇ ਵਿੱਚ ਏਕਤਾ ਲਹਿਰ ਦੀ ਟੀਮ ਮੌਜੂਦ ਆ, ਜਿੱਥੇ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ। ਕੁਝ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਇੱਥੇ ਦੇ ਮ- ਸੱਜਣ ਮੌਜੂਦ ਨੇ। ਕੀ ਨਾਮ ਜੀ ਤੁਹਾਡਾ?
ਨਿਸ਼ਾਂਤ ਅਗਰਵਾਲ ਜੀ।
ਕਿਸ ਤਰ੍ਹਾਂ ਦੀ ਹੈ ਜੀ ਮਾਹੌਲ?
ਬਹੁਤ ਵਧੀਆ ਮਾਹੌਲ ਹੈ, ਤੁਸੀਂ ਦੇਖ ਸਕਦੇ ਹੋ। ਅੱਜ ਜਨਮ ਅਸ਼ਟਮੀ ਦਾ ਉਤਸਵ ਆ, ਤੁਸੀਂ ਦੇਖ ਸਕਦੇ ਹੋ ਬੱਚੇ ਕਿੰਨੇ ਖੁਸ਼ ਆ। ਬਹੁਤ ਵਧੀਆ ਸਜਾਵਟ ਹੋਈ ਆ, ਮੰਦਿਰ 'ਚ ਬਹੁਤ ਰੌਣਕ ਆ। ਤੁਸੀਂ ਇੱਕ ਵਾਰੀ ਕੈਮਰਾ ਘੁਮਾ ਕੇ ਦੇਖੋ, ਦੇਖੋ ਕਿੰਨੀ ਰੌਣਕ ਚੱਲਦੀ ਪਈ ਆ। ਬੱਚੇ ਬਹੁਤ ਖੁਸ਼ ਆ, ਗੁਬਾਰੇ ਲੱਗੇ ਹੋਏ ਆ।
ਅਰੁਣ ਕੁਮਾਰ ਤ੍ਰਿਖਾ। ਜਨਮ ਅਸ਼ਟਮੀ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਪਰਮਾਤਮਾ ਸਾਰਿਆਂ ਨੂੰ ਨੇਕ ਔਰ ਰੰਗਲੀ ਰੱਖੇ।
ਜੈ ਮਾਤਾ ਦੀ। ਅੱਜ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਨਕੋਦਰ ਜਗਦੰਬੇ ਧਾਮ ਤੇ ਪ੍ਰਾਚੀਨ ਮਾਤਾ ਮੰਦਿਰ 'ਚ ਮਨਾਇਆ ਜਾ ਰਿਹਾ ਹੈ। ਮਾ- ਮਾਤਾ ਰਾਣੀ ਦੀਆਂ ਚ- ਉਮੀਦਾਂ ਦੇ ਨਾਲ ਬੱਚੇ ਕਿੱਦਾਂ ਇੰਜੋਏ ਕਰ ਰਹੇ ਆ। ਅੱਜ ਮਾਂ ਮਹਾਰਾਜ ਕ੍ਰਿਸ਼ਨ ਜੀ ਦਾ ਜਨਮ ਦਿਨ ਇੰਜੋਏ ਕਰ ਰਹੇ ਆ। ਬਹੁਤ ਬਹੁਤ ਮਿਹਰਬਾਨੀ।
ਜਗਦੰਬੇ ਧਾਮ ਦੇਵੀ ਤਲਾਬ ਮੰਦਿਰ ਵੱਲੋਂ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ।
ਅੱਜ ਦੇ ਦਿਨ ਦੀਆਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।
ਅੱਜ ਦੇ ਦਿਨ ਦੀਆਂ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਬਹੁਤ ਵਧੀਆ ਲੱਗ ਰਿਹਾ ਵਾ। ਦੇਖ ਰਹੇ ਹੋ ਤੁਸੀਂ ਬੱਚੇ ਕਿੱਦਾਂ ਇੰਜੋਏ ਕਰ ਰਹੇ ਆ। ਬੱਚਿਆਂ ਲਈ ਕਰੀਦਾ ਸਾਰਾ ਕੁਝ, ਬਹੁਤ ਵਧੀਆ ਲੱਗ ਰਿਹਾ।
ਜੈ ਸ਼੍ਰੀ ਕ੍ਰਿਸ਼ਨ ਜੀ। ਔਰ ਅ, ਪੂਰੇ ਅ, ਹਿੰਦੁਸਤਾਨ ਨੂੰ ਔਰ ਨਕੋਦਰ ਸ਼ਹਿਰ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪੂਰਾ ਨਕੋਦਰ ਸ਼ਹਿਰ ਜਿਹੜਾ ਹੈ, ਉਹ ਵਰਿੰਦਾਵਨ ਮਥੁਰਾ ਲੱਗ ਰਿਹਾ ਜੀ, ਪੂਰਾ ਕ੍ਰਿਸ਼ਨ ਭਗਵਾਨ ਜੀ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ। ਸੋ ਬਹੁਤ ਬਹੁਤ ਮੁਬਾਰਕਾਂ ਜੀ ਭਗਵਾਨ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੀਆਂ ਮੇਰੇ ਪਰਿਵਾਰ ਵੱਲੋਂ, ਔਰ ਏਕਤਾ ਲਹਿਰ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਲਲਿਤ ਕਪੂਰ ਹੈ, ਯੈਲੋ ਮੋਟਰ ਨਕੋਦਰ।
ਤੇ ਜਨਮ ਅਸ਼ਟਮੀ ਦੀਆਂ ਤੇ ਗੁੱਗੇ ਜੀ ਦੀਆਂ ਤੁਹਾਨੂੰ ਸਾਰੇ ਸ਼ਹਿਰ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਅੱਜ ਜਨਮ ਅਸ਼ਟਮੀ ਤੇ ਕੱਲ ਗੁੱਗਾ ਜਹਰਵੀਰ ਦਾ ਮੇਲਾ।
ਅ, ਸਾਰੇ ਵਿਸ਼ਵ ਦੇ ਵਿੱਚ ਵਸਦੇ ਸਾਡੇ ਸਾਰੇ ਦੇਸ਼ ਵਾਸੀਆਂ ਨੂੰ, ਮੇਰੇ ਹਲਕੇ ਦੇ ਨਿਵਾਸੀਆਂ ਨੂੰ ਅ, ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ। ਕੱਲ੍ਹ ਗੁੱਗਾ ਨੌਮੀ ਦੀਆਂ ਵੀ ਅ, ਲੱਖ ਲੱਖ ਮੁਬਾਰਕਾਂ। ਔਰ ਮੇਰੇ ਸ਼ਹਿਰ ਤੇ ਮੇਰੇ ਲੋਕਾਂ ਤੇ ਪਰਮਾਤਮਾ ਮਿਹਰ ਭਰੀ ਨਜ਼ਰ ਰੱਖੇ, ਸਭ ਤੇ ਭਗਵਾਨ ਕ੍ਰਿਸ਼ਨ ਜੀ ਆਪਣੀ ਕਿਰਪਾ ਬਣਾਈ ਰੱਖਣ, ਪਿਆਰ, ਇਤਫਾਕ ਔਰ ਚੜ੍ਹਦੀ ਕਲਾ, ਬੁਲੰਦੀਆਂ ਬਖਸ਼ਣ, ਮੇਰੀ ਇਹੀ ਦੁਆ।
ਮੰਦਰਾਂ ਦੇ ਵਿੱਚ ਹੋ ਕੇ ਆਏ ਹੋ, ਕਿੱਦਾਂ ਦਾ ਮਾਹੌਲ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਅਹ, ਮੈਨੂੰ ਮੈਂ ਐਕਸਪਲੇਨ ਨਹੀਂ ਕਰ ਪਾ ਰਹੀ ਜਿੰਨਾ ਰਸ਼ ਤੇ ਜਿਸ ਤਰੀਕੇ ਨਾਲ ਲੋਕ ਮੰਦਰਾਂ ਦੇ ਵਿੱਚ ਸਦਭਾਵਨਾ ਦਾ ਇੱਕ ਮੁਜੱਸਮਾ ਜਿਹੜਾ ਅੱਜ ਦਾ ਮੇਰਾ ਸ਼ਹਿਰ ਕੇ ਹਰ ਜਾਤ ਬਰਾਦਰੀ ਦੇ ਹਰ ਤਰ੍ਹਾਂ ਦੇ ਲੋਕ ਤੁਹਾਨੂੰ ਸਾਰੇ ਮਿਲ ਰਹੇ ਆ, ਜਿਹੜੇ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦਿਨ ਤੇ ਮੰਦਰਾਂ ਦੇ ਵਿੱਚ ਨਤਮਸਤਕ ਹੋਣ ਆ ਰਹੇ ਆ। ਔਰ ਬਹੁਤ ਅੱਛਾ ਲੱਗ ਰਿਹਾ, ਖੁਸ਼ੀ ਵਾਲਾ ਮੇਲੇ ਵਾਲਾ ਮਾਹੌਲ ਆ ਔਰ ਸਾਰੇ ਜਿਹੜੇ ਅਹ, ਭਗਵਾਨ ਕ੍ਰਿਸ਼ਨ ਦੇ ਰੰਗ ਵਿੱਚ ਰੰਗੇ ਹੋਏ ਜੀ।
ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਅਸੀਂ ਬੀਬੀ ਐਮਐਲਏ ਇੰਦਰਜੀਤ ਕੌਰ ਮਾਨ, ਜਿਨ੍ਹਾਂ ਨੇ ਅਲੱਗ-ਅਲੱਗ ਮੰਦਰਾਂ ਦੇ ਵਿੱਚ ਅੱਜ ਦਰਸ਼ਨ ਕੀਤੇ ਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.